ਅਸੀਂ ਅੱਜ ਜੋ ਸਾਡੀ ਕੌਮ ਦਾ ਹਾਲ ਹੈ, ਉਹ ਦੇਖਣ ਤੇ ਸੁਣਨ ਤੋਂ ਬਾਹਰ ਆ। ਮੈਂ ਤਾਂ ਤਕਰੀਬਨ ਪੱਚੀ ਸਾਲ ਤੋਂ ਦੁਹਾਈ ਦੇ ਰਿਹਾ ਕਿ ਆਪਣੀ ਕੌਮ ਨੂੰ ਬਚਾ ਲਓ ਇਹਨਾਂ ਵਪਾਰੀਆਂ ਕੋਲੋਂ, ਖੁਦਗਰਜ਼ਾਂ ਕੋਲੋਂ, ਬੇਗੁਰਿਆਂ ਕੋਲੋਂ, ਨਗੁਰਿਆਂ ਕੋਲੋਂ। ਇਹ ਸਾਡੀ ਕੌਮ ਦਾ ਬਹੁਤ ਨੁਕਸਾਨ ਕਰ ਰਹੇ ਨੇ ਤੇ ਅੱਜ ਸਾਬਤ ਹੋ ਚੁੱਕਾ ਹੈ। ਸਾਡੀ ਪ੍ਰਬੰਧਕ ਕਮੇਟੀ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਤੇ ਉਹ ਚੁੱਪ ਹੋ ਜਾਵੇ, ਖਾਮੋਸ਼ ਹੋ ਜਾਵੇ। ਜੇ ਉਹਦੇ ਲਈ ਕੋਈ ਕਮਿਸ਼ਨ ਬਣੇ ਤਾਂ ਉਹਨੂੰ ਸਾਥ ਨਾ ਦੇਵੇ। ਇਹ ਕਹੇ ਇਹ ਕਹੇ ਕਿ ਮਤੇ ਪਾਸ ਹੋਣ ਕਿ ਨਹੀਂ, ਇਹ ਪ੍ਰਬੰਧਕ ਕਮੇਟੀ ਕਿਸੇ ਜੱਜ ਅੱਗੇ ਪੇਸ਼ ਨਹੀਂ ਹੁੰਦੀ। ਪਰ ਅੱਜ ਸਾਡਾ ਪ੍ਰਧਾਨ ਦੇਖੋ ਸਿਆਸਤ, ਨਿਹੰਗ ਸਿੰਘਾਂ ਦਾ ਡੇਰਾ ਸੁਲਤਾਨਪੁਰ ਲੋਧੀ, ਦੋ ਨਿਹੰਗ ਸਿੰਘਾਂ ਦੇ ਗੁੱਟਾਂ 'ਚ ਲੜਾਈ ਹੋਈ ਤੇ ਉੱਥੇ ਪੁਲਿਸ ਗਈ ਤੇ ਪੁਲਿਸ ਦਾ ਬੰਦਾ ਮਰਿਆ ਤੇ ਉਹ ਸਾਡੇ ਪ੍ਰਧਾਨ ਨੂੰ ਇੰਨੀ ਤਕਲੀਫ ਆ, ਉਹ ਕਹਿੰਦਾ ਕੇਸ ਦਰਜ ਕਰੋ, ਬੇਅਦਬੀ ਹੋਈ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਬੇਅਦਬੀ ਕਰਨ ਵਾਲਿਆਂ ਨੇ ਲਲਕਾਰ ਕੇ ਕੀਤੀ, ਉਦੋਂ ਕਿਸੇ ਪ੍ਰਧਾਨ ਨੇ ਨਹੀਂ ਕਿਹਾ ਮੁੱਖ ਮੰਤਰੀ ਨੂੰ ਵੀ ਤੂੰ ਕਾਹਦਾ ਪੰਥਕ ਆ, ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਹੋਈ ਤੂੰ ਕੇਸ ਦਰਜ ਨਹੀਂ ਕਰਦਾ। ਉਹਨਾਂ ਦੇ ਸ਼ਰਨਦਾਤੇ ਬਣੇ, ਜਿਨ੍ਹਾਂ ਨੇ ਪ੍ਰੋਟੈਸਟ ਕੀਤੇ ਉਹਨਾਂ ਨੂੰ ਗੋਲੀਆਂ ਵੱਜੀਆਂ। ਜਦੋਂ ਉਹਨਾਂ ਦੇ ਖਿਲਾਫ ਸਿੱਟ ਬਣੀ ਤੇ ਉਹਨਾਂ ਦਾ ਲੱਤ ਰੋਕ ਕੇ, ਲੱਤ ਗੱਡ ਕੇ ਰੋਕ ਰਾਹ ਰੋਕਿਆ, ਕੇਸ ਨਹੀਂ ਚੱਲਣ ਦਿੱਤੇ। ਪਰ ਅੱਜ ਸਿਆਸਤ ਦੇਖੋ ਤੁਸੀਂ, ਦੋ ਨਿਹੰਗਾਂ ਸਿੰਘਾਂ ਦੀ ਆਪਸ ਵਿੱਚ ਦੀ ਲੜਾਈ ਹੋਈ ਤੇ ਉੱਥੇ ਇੱਕ ਪੁਲਿਸ ਵਾਲਾ ਮਾਰਿਆ ਤੇ ਸਾਡੇ ਪ੍ਰਧਾਨ ਨੂੰ, ਧਾਮੀ ਸਾਹਿਬ ਨੂੰ ਕਿੰਨੀ ਪਰੇਸ਼ਾਨੀ ਹੈ, ਮੋਰਚੇ ਲਾ ਰਹੇ ਨੇ ਕਿ ਇਹਨਾਂ ਦੇ ਖਿਲਾਫ ਕੇਸ ਦਰਜ ਕਰੋ, ਬੇਅਦਬੀ ਹੋਈ ਗੁਰੂ ਸਾਹਿਬ ਦੀ। ਤੋਂ ਹੱਦ ਹੋ ਗਈ ਸਾਡੀ, ਸਾਡੇ ਸਮਾਜ ਦੀ। ਲਗਾਤਾਰ ਤੇਰ੍ਹਵਾਂ ਸਾਲ ਜਾ ਰਿਹਾ, ਇਲੈਕਸ਼ਨ ਨਹੀਂ ਹੋ ਰਹੇ, ਸਰਕਾਰਾਂ ਹੋਣ ਨਹੀਂ ਦੇ ਰਹੀਆਂ, ਕਿਉਂਕਿ ਇਹਨਾਂ ਨੂੰ ਇਹ ਇਹ ਪਰਿਵਾਰ ਬਹੁਤ ਫਿੱਟ ਬੈਠਾ। ਤੋ ਅਸੀਂ ਅੱਜ ਦੇਖ ਰਹੇ ਹਾਂ ਰਾਮਚੰਦਰ ਜੀ ਤੇ ਆਏ ਨਹੀਂ, ਰਾਮ ਰਹੀਮ ਜੀ ਆ ਗਏ ਨੇ। ਰਾਮ ਰਹੀਮ ਜੀ ਆ ਗਏ ਇਸ ਕਰਕੇ ਕਿਉਂਕਿ ਸਰਕਾਰ ਨੂੰ ਉਹਨਾਂ ਦੀ ਜ਼ਰੂਰਤ ਹੈ, ਇਲੈਕਸ਼ਨ ਆ ਗਏ ਨੇ। ਇਹ ਮੈਂ ਇਕੱਲਾ ਦੇਖਿਆ, ਮੈਂ ਤਾਂ ਤਕਰੀਬਨ ਸਾਰੀ ਉਮਰ ਜਿਹੜੀ ਜੇਲ੍ਹ 'ਚ ਕੱਟੀ, ਜਦੋਂ ਉਮਰ ਕੈਦ ਪੂਰੀ ਕੱਟ ਲਈ ਉਦੋਂ ਤੱਕ ਵੀ ਮੈਨੂੰ ਇੱਕ ਮਿੰਟ ਦੀ ਛੁੱਟੀ ਨਹੀਂ ਮਿਲੀ ਘਰ ਆਉਣ ਦੀ। ਹਾਲਾਂਕਿ ਕੈਦੀ ਦਾ ਅਧਿਕਾਰ ਹੁੰਦਾ ਹੈ ਕਿ ਉਹਨੂੰ ਸਾਲ ਬਾਅਦ ਇੱਕ ਮਹੀਨੇ ਦੀ ਛੁੱਟੀ ਮਿਲੇ, ਪਰ ਸਾਨੂੰ ਨਹੀਂ ਮਿਲੀ। ਪਰ ਇਹ ਰਾਮ ਰਹੀਮ ਜਿਹੜਾ ਬਲਾਤਕਾਰਿਆਂ ਦੇ ਕੇਸ, ਮਰਡਰ ਕੇਸਾਂ ਦੇ ਵਿੱਚ ਅੰਦਰ ਆ ਤੇ ਉਹ ਸੱਤ ਸੌ ਦਿਨ ਹੋਏ ਉਹਨੂੰ ਗਏ ਨੂੰ ਜੇਲ੍ਹ 'ਚ, ਪਰ ਦੋ ਸੌ ਬੱਤੀ ਜਾਂ ਚੌਂਤੀ ਦਿਨ ਦੀ ਛੁੱਟੀ ਲੈ ਚੁੱਕਾ।
ਇਹ ਪਰਉਪਕਾਰ ਜਿਹੜੇ ਨੇ, ਇਹ ਸਾਡੀ ਇਹ ਸਰਕਾਰ ਕਰ ਰਹੀ ਆ, ਜਿਹੜੀ ਸਰਕਾਰ ਉਹਨਾਂ ਨੂੰ ਆਪਣੇ ਇਲੈਕਸ਼ਨ ਜਿਤਾਉਣ ਲਈ ਲਿਆਉਂਦੀ ਵਾਰ-ਵਾਰ, ਤੇ ਸਾਡੀ ਕੌਮ ਦਾ ਬੇੜਾ ਗਰਕ ਕਰਨ ਵਾਲੇ ਲੋਕ ਸਾਡੇ ਸਿਰ ਤੇ ਬਿਠਾਏ ਨੇ। ਤੋ ਸਾਨੂੰ ਜ਼ਰੂਰਤ ਹੈ ਇਸ ਸਮੇਂ ਆਪਣੇ ਗੁਰੂ ਨਾਨਕ ਦੇ ਮਿਸ਼ਨ ਨੂੰ ਬਚਾਉਣ ਦੀ। ਅਸੀਂ ਪੁਰਾਤਨ ਸਿੱਖਾਂ ਨੂੰ ਦੇਖਿਆ, ਪੂਰੇ ਦੇ ਪੂਰੇ ਪਰਿਵਾਰ ਸਾਡੀ ਕੌਮ ਦੇ ਕੰਮ ਆਏ। ਅਸੀਂ ਉਹਨਾਂ ਦੀ ਬਦੌਲਤ ਹੀ ਇਹ ਜਿਹੜਾ ਪਵਿੱਤਰ ਇਤਿਹਾਸ ਦੇ ਮਾਲਕ ਬਣੇ ਹਾਂ, ਸੁਨਹਿਰੀ ਵਿਰਸੇ ਦੇ ਮਾਲਕ ਬਣੇ ਹਾਂ। ਜੇ ਜਿਉਂਦਾ ਰਿਹਾ ਤੇ ਇਹ ਗੁਰੂ ਨਾਨਕ ਦੀ ਸੱਚੀ ਸਰਕਾਰ ਹੈ। ਅਕਾਲ ਤਖਤ ਸਾਹਿਬ ਜਿਹੜਾ ਮੀਰੀ ਤੇ ਪੀਰੀ ਦਾ ਤਖਤ ਮੰਨਿਆ ਗਿਆ, ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੇ ਅਕਾਲ ਪੁਰਖ ਨੂੰ ਮੀਰ ਮੰਨਿਆ, ਕਿਸੇ ਦੁਨੀਆ ਦੇ ਰਾਜੇ ਨੂੰ ਨਹੀਂ। ਤੋ ਬਾਬਰ ਨੇ ਵੀ, ਬਾਬਰ ਦੇ ਵੰਸ਼ਾਂ ਨੇ ਵੀ ਇਸ ਨੂੰ ਇਹ ਮੰਨਿਆ ਹੈ ਕਿ ਦੀਨ ਦੀ ਪਾਤਸ਼ਾਹੀ ਬਾਬੇ ਕਿਆਂ ਦੀ, ਦੁਨੀਆ ਦੀ ਪਾਤਸ਼ਾਹੀ ਬਾਬਰ ਦੀ। ਬਾਬੇ ਔਰ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋ। ਇਹ ਬਾਬਰ ਤੇ ਬਾਬੇ, ਬਾਬੇ ਕੇ ਤੇ ਬਾਬਰ ਕੇ, ਇਹ ਦੀਨ ਦੀ ਪਾਤਸ਼ਾਹੀ ਤੇ ਦੁਨੀਆ ਦੀ ਪਾਤਸ਼ਾਹੀ ਦੇ ਵਾਰਸ ਹੋਏ ਨੇ। ਅੱਜ ਬਾਬੇ ਕਿਆਂ ਦੀ ਪਾਤਸ਼ਾਹੀ ਬਾਬਰ ਦੀ ਪਾਤਸ਼ਾਹੀ ਦੇ ਥੱਲੇ ਸੇਵਾ ਵਿੱਚ ਲੱਗੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਇਸ ਨੂੰ ਬਾਬੇ ਕਿਆਂ ਦੀ ਪਾਤਸ਼ਾਹੀ ਬਣਾਈਏ, ਇਹਦੇ ਉੱਤੇ ਕੋਈ ਕੁੰਡਾ ਨਾ ਹੋਵੇ, ਇੱਥੇ ਪੰਥ ਤੇ ਗ੍ਰੰਥ ਦਾ ਰਾਜ ਹੋਵੇ। ਪੰਥ ਦੇ ਗ੍ਰੰਥ ਦੀ ਸਰਪ੍ਰਸਤੀ ਦੇ ਵਿੱਚ ਕੋਈ ਜੰਮਿਆ ਨਹੀਂ ਆਪਣੀ ਮਾਂ ਨੂੰ ਜਿਹੜਾ ਕੌਮ ਨਾਲ ਗਦਾਰੀ ਕਰਕੇ ਤੇ ਰਾਤ ਨੂੰ ਸੌਂ ਜਾਵੇ ਚੈਨ ਦੀ ਨੀਂਦ। ਪੰਥ ਦੀ ਜ਼ਮੀਨ ਵੇਚ ਕੇ ਖਾ ਜਾਵੇ, ਪੰਥ ਦੀਆਂ ਗੋਲਕਾਂ ਖਾ ਜਾਏ, ਸਾਡੇ ਗਰੀਬ ਬੱਚੇ ਰੁਲਦੇ ਹੋਣ ਪਿੰਡਾਂ 'ਚ, ਜਿਨ੍ਹਾਂ ਨੂੰ ਐਜੂਕੇਸ਼ਨ ਹੀ ਨਾ ਮਿਲੇ, ਜਿਹੜੀ ਜਿਨ੍ਹਾਂ ਨੂੰ ਗੁਰਬਤ ਇਹ ਇਜਾਜ਼ਤ ਨਾ ਦੇਵੇ ਕਿ ਉਹ ਦਸਵੀਂ ਪਾਸ ਕਰ ਜਾਣ। ਤੋ ਅਸੀਂ ਜਿਹੜੇ ਇਲਾਜ ਤੋਂ ਬਿਨਾਂ ਮਰਦੇ ਹਾਂ ਗਰੀਬ ਆਦਮੀ, ਇਹ ਗੁਰੂ ਦੀ ਨਾਨਕ ਦੀ ਗੋਲਕ ਹੋਵੇ ਤੇ ਉਹਦੇ ਬਾਵਜੂਦ ਸਾਡਾ ਇਹ ਹਾਲ ਹੋਵੇ ਤੇ ਇਹਦਾ ਮਤਲਬ ਇਹ ਕਿਤੇ ਨਾ ਕਿਤੇ ਕਮੀਆਂ ਨੇ। ਤੇ ਸਾਨੂੰ ਤੁਸੀਂ ਲੁਧਿਆਣੇ ਦੇ ਨਾਲ ਰਹਿੰਦੇ ਹੋ, ਇੱਕ ਡੀਐਮਸੀ, ਇੱਕ ਸੀਐਮਸੀ, ਦੋ ਹਸਪੀਟਲ ਚੱਲਦੇ ਨੇ, ਦੋਵੇਂ ਸੇਵਾ ਕਰ ਰਹੇ ਨੇ ਤੇ ਪੈਸੇ ਵੀ ਠੀਕ ਠੀਕ ਲੈਂਦੇ ਨੇ। ਪਰ ਸਾਡੇ ਗੁਰੂ ਰਾਮਦਾਸ ਹਸਪੀਟਲ 'ਚ ਤੇ ਪੈਸੇ ਤੇ ਲੈਂਦੇ ਨੇ ਮੂੰਹ ਮੰਗੇ, ਬਲਕਿ ਡੈੱਡ ਬਾਡੀ ਵੀ ਉਦੋਂ ਦਿੰਦੇ ਜਦੋਂ ਪੂਰੇ ਬਿੱਲ ਦੇ ਦਿਓ। ਇੱਕ ਬਜ਼ੁਰਗ ਦੀ ਇੱਕ ਹਫ਼ਤਾ ਡੈੱਡ ਬਾਡੀ ਰੁਲਦੀ ਰਹੀ, ਉਹ ਗਰੀਬ ਸੀ, ਉਹਦੇ ਪੈਸੇ ਨਹੀਂ ਸੀ ਦੇਣ ਨੂੰ ਤੇ ਇਕੱਤੀ ਹਜ਼ਾਰ ਰੁਪਈਆ ਦਾ ਬਿੱਲ ਸੀ। ਇੱਕ ਹਫ਼ਤੇ ਬਾਅਦ ਉਹਨਾਂ ਨੇ ਐਜੀਟੇਸ਼ਨ ਕਰਕੇ ਲਈ। ਤੋ ਇਹ ਇਹ ਸਾਡੇ ਜਿਹੜੀ ਜਿਹੜੀ ਪ੍ਰੋਬਲਮ ਆ ਰਹੀ ਆ ਉਹ ਇਹੀ ਆ ਰਹੀ ਆ ਕਿ ਗੋਲਕ ਦਾ ਪਤਾ ਨਹੀਂ ਉਹ ਕਿੱਥੇ ਜਾਂਦੇ ਅਰਬਾਂ ਰੁਪਈਏ। ਇੱਥੇ ਕੋਈ ਗੁਰਦੁਆਰੇ ਮੰਦਰ ਦਾ ਪੈਸਾ ਨਹੀਂ ਆਉਂਦਾ, ਗਿਰਜੇ ਦਾ ਪੈਸਾ ਨਹੀਂ ਆਉਂਦਾ, ਪਰ ਬੜੇ ਵਧੀਆ ਕਾਲਜ ਚੱਲ ਰਹੇ ਨੇ, ਬੜੇ ਵਧੀਆ ਸਕੂਲ ਚੱਲ ਰਹੇ ਨੇ, ਬੜੇ ਵਧੀਆ ਹਸਪੀਟਲ ਚੱਲ ਰਹੇ ਨੇ। ਸਾਡੇ ਸਕੂਲ ਛੱਤੀ ਸੈਂਤੀ ਦੇ ਕਰੀਬ ਨੇ, ਉਹ ਤਕਰੀਬਨ ਬੰਦ ਪਏ ਨੇ ਜਾਂ ਬੰਦ ਹੋਣ ਵਾਲੇ ਨੇ। ਗਿਆਰਾਂ ਕਾਲਜ ਨੇ, ਕਾਲਜਾਂ ਦੇ ਵਿੱਚ ਜਿਹੜੇ ਸਾਡੇ ਪ੍ਰੋਫੈਸਰ ਨੇ ਤੀਹ ਤੀਹ ਪੈਂਤੀ ਪੈਂਤੀ ਲੱਖ ਉਹਨਾਂ ਦਾ ਜਮ੍ਹਾਂ ਹੋ ਚੁੱਕਾ, ਵੀਹ ਵੀਹ ਪਰਸੈਂਟ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ। ਪ੍ਰਿੰਸੀਪਲ ਰਾਮ ਸਿੰਘ ਜੀ ਚੰਗੀ ਤਰ੍ਹਾਂ ਜਾਣਦੇ ਨੇ। ਗਿਆਰਾਂ ਕਾਲਜ ਜਿਹੜੇ ਸਾਡੇ ਮਾਤਾ ਗੰਗਾ ਜੀ ਕਾਲਜ, ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ, ਅੱਜ ਤਾਲੇ ਲੱਗੇ ਪਏ ਨੇ। ਚਾਰ ਸੌ ਕਰੋੜ ਰੁਪਈਆ ਨਗਦ ਲਾ ਕੇ ਤੇ ਯੂਨੀਵਰਸਿਟੀ ਬਣੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਉਹ ਬੰਦ ਪਈ, ਬਾਹਰੋਂ ਤਾਲਾ ਲੱਗਾ। ਇਹ ਕਿੱਥੇ ਜਾਂਦਾ ਸਾਡਾ ਪੈਸਾ? ਇੱਧਰ ਧਿਆਨ ਦੇਣ ਦੀ ਲੋੜ ਆ। ਆਪਣੇ ਆਪ ਨੂੰ ਸਵਾਰੋ, ਕਿਤੇ ਵੀ ਕਿਸੇ ਨਾਲ ਸਾਡੇ ਨਾਲ ਝਗੜਾ ਕਰਨ ਦੀ ਲੋੜ ਨਹੀਂ। ਮਤ ਦਾ ਦਾਨ ਦੇ ਕੇ ਚੰਗੀ ਟੀਮ ਅੱਗੇ ਲਿਆਓ, ਜਿਹੜੀ ਟੀਮ ਇਸ ਗੁਰੂ ਘਰ ਦੇ ਪੈਸੇ ਨੂੰ ਠੀਕ ਥਾਂ ਤੇ ਲਾਵੇ, ਠੀਕ ਥਾਂ ਤੇ ਲਾਵੇ। ਸਾਡੀ ਗਰੀਬ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਮਿਲੇ, ਗਰੀਬ ਦਾ ਇਲਾਜ ਫ੍ਰੀ ਹੋਵੇ, ਯਾਤਰੂ ਨੂੰ ਕਮਰਾ ਮਿਲੇ। ਜਿਹੜੀਆਂ ਬੇਸ਼ਕੀਮਤ ਜ਼ਮੀਨਾਂ ਨੇ, ਆ ਤੁਹਾਡਾ ਲਾਗੇ ਇਆਲੀ ਕਲਾਂ ਦੀ ਜ਼ਮੀਨ ਜਿਹੜੀ ਬਾਰਾਂ ਬਾਰਾਂ ਕਰੋੜ ਦਾ ਕਿੱਲਾ, ਉਹ ਕਿੱਲੇ ਦੇ ਬਦਲੇ ਇੱਕ ਕਿੱਲਾ ਲੈ ਕੇ ਨਾਲ ਬਾਰਾਂ ਕਰੋੜ ਰੁਪਏ ਕੇ ਹਜਮ ਕਰ ਲੈ, ਕਿੱਲੇ ਦੇ ਨਾਲ ਬਦਲ ਕੇ ਇੱਕ ਕਿੱਲਾ ਲੈ ਲੈ ਜਿਹਦੀ ਪੰਜਾਹ ਲੱਖ ਕੀਮਤ ਨਹੀਂ, ਤੇ ਬਾਰਾਂ ਬਾਰਾਂ ਕਰੋੜ ਦੀ ਕੀਮਤ ਵਾਲੇ ਕਿੱਲੇ ਅਸੀਂ ਗਵਾ ਬੈਠੇ ਹਾਂ, ਸਾਡੇ ਆਗੂਆਂ ਨੇ ਗਵਾਏ। ਕਿਸੇ ਨੇ ਲੀਜ਼ ਤੇ ਲੈ ਲਈ, ਕਿਸੇ ਨੇ ਵੇਚ ਦਿੱਤੀ, ਕਿਸੇ ਨੇ ਨਿਲਾਮ ਕਰ ਦਿੱਤੀ ਕਿਤੇ। ਇਹ ਬਹੁਤ ਸਾਡਾ ਨੁਕਸਾਨ ਹੋ ਰਿਹਾ। ਤੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਇੱਕ ਸਮਾਂ ਆਇਆ, ਆਪਣੇ ਸਾਰੀਆਂ ਸਾਰੀਆਂ ਭੈਣਾਂ ਤੇ ਬਜ਼ੁਰਗ ਤੇ ਵੀਰ ਵੋਟਾਂ ਜ਼ਰੂਰ ਬਣਾਓ ਆਪਣੀਆਂ, ਤੇ ਆਪਾਂ ਮਤ ਦਾ ਦਾਨ ਦੇ ਕੇ ਗੁਰੂ ਘਰ ਨੂੰ ਬਚਾਈਏ। ਜੇ ਜੇ ਸਿਧਾਂਤ ਨਾ ਬਚਿਆ ਤੇ ਸਾਡੀ ਇਹ ਜਿਹੜੀ ਇਹ ਜਿਹੜੀ ਖੇਡ ਆ ਸਿੱਖ ਦੀ ਪਰਮਾਤਮਾ ਦੇ ਚਰਨਾਂ ਜਾਣ ਦੀ, ਇਹ ਖਤਮ ਹੋ ਜਾਊਗੀ। ਅਸੀਂ ਦਿਖਾਵੇ ਦੀ ਜ਼ਿੰਦਗੀ, ਭੇਖੀ ਜ਼ਿੰਦਗੀ ਦੇ ਵਿੱਚ ਕੁਝ ਲੱਭ ਨਹੀਂ ਸਕਦੇ। ਸਾਨੂੰ ਪਰਮਾਤਮਾ ਨੇ ਪਿਛਲੇ ਕਰਮਾਂ ਦੇ ਅਨੁਸਾਰ, ਸੰਸਕਾਰਾਂ ਅਨੁਸਾਰ ਚੰਗੀਆਂ ਸਹੂਲਤਾਂ ਦਿੱਤੀਆਂ, ਚੰਗੀ ਦੌਲਤ ਦਿੱਤੀ ਆ, ਪਰ ਇਹ ਦੌਲਤ ਜਿਹੜੀ ਆ ਸਿੱਖ ਨੂੰ ਪਰਮਾਤਮਾ ਦੇ ਚਰਨਾਂ 'ਚ ਲਿਜਾਣ ਦੇ ਸਮਰੱਥ ਨਹੀਂ। ਜੇ ਪਰਮਾਤਮਾ ਦੇ ਚਰਨਾਂ 'ਚ ਜਾਣਾ ਹੈ, ਜੇ ਅਕਾਲ ਪੁਰਖ ਨਾਲ ਆਤਮਾ ਨੇ ਲਾਵਾਂ ਲੈਣੀਆਂ, ਤੇ ਫਿਰ ਸਾਨੂੰ ਸ਼ਬਦ ਦਾ ਰਸ ਲੈਣਾ ਪਊਗਾ, ਫਿਰ ਸਾਡੀ ਸੁਰਤ ਨੂੰ ਸ਼ਬਦ ਦਾ ਰਸ ਪੀਣਾ ਪਊਗਾ। ਤੋ ਅਸੀਂ ਸ਼ਬਦ ਦਾ ਰਸ ਤਾਂ ਹੀ ਪੀ ਸਕਦੇ ਹਾਂ ਜਦੋਂ ਸਾਡਾ ਸਿਧਾਂਤ ਜਿਉਂਦਾ ਰਹੂ। ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾ ਗਏ, ਉਦੋਂ ਇਤਿਹਾਸਕਾਰ ਨੇ ਅੱਠ ਕੁ ਪੇਜ ਲਿਖੇ ਨੇ ਸ਼ਾਇਦ। ਉਹ ਇਤਿਹਾਸਕਾਰ ਜਿਹੜਾ ਸੀ ਉਹ ਬੜੇ ਸਾਦੇ ਜਿਹੇ ਜੀਵਨ ਵਾਲਾ ਦਸਮ ਪਾਤਸ਼ਾਹ ਦਾ ਇੱਕ ਬਾਡੀਗਾਰਡ ਸੀ। ਉਹਨਾਂ ਨੇ ਲਿਖਿਆ ਕਿ ਅਸਵਾਰੇ ਕਾ ਰੂਪ ਨਜ਼ਰੀ ਆਇਆ। ਜਦੋਂ ਨੰਦੇੜ ਦੇ ਵਿੱਚ ਆਪ ਤਿਆਰੀ ਕੀਤੀ ਗੁਰੂ ਸਾਹਿਬ ਜੀ ਨੇ, ਤੋ ਆਪਣੀ ਜਦੋਂ ਤਿਆਰੀ ਕੀਤੀ ਤੇ ਉਦੋਂ ਸਿੱਖਾਂ ਨੇ ਦੇਖਿਆ ਕਿ ਗੁਰੂ ਸਾਹਿਬ ਤੇ ਆਪ ਤਿਆਰੀ ਕਰੀ ਬੈਠੇ ਨੇ। ਤੋ ਉਸ ਸਮੇਂ ਸਿੱਖਾਂ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਕੋਲ ਜਾ ਕੇ ਕਿਹਾ ਕਿ ਜੀ ਗੁਰੂ ਸਾਹਿਬ ਸੱਚੇ ਪਾਤਸ਼ਾਹ, ਪਾਕੀ ਨਾਈ ਪਾਕ ਹੁਕਮ ਹੋਏ ਜੋ ਖਾਲਸਾ ਮੱਥਾ ਕਹਾਂ ਟੇਕੇ। ਤੋ ਗੁਰੂ ਸਾਹਿਬ ਦਾ ਹੁਕਮ ਸੀ, ਮੈਂ ਖਾਲਸਾ ਅਕਾਲ ਕੋ ਸੌਂਪਾ, ਜੋ ਖਾਲਸੇ ਕੀ ਰਹਿਤ ਵਿਚਾਰੇਗਾ ਤਿਸ ਕਾ ਬੇਲੀ ਹਾਂ। ਮੇਰੇ ਦਰਸ਼ਨ ਕਰਨੇ ਹੋਣ ਮੇਰੀ ਆਤਮਾ ਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਓ, ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਸਾਧ ਸੰਗਤ ਜੀ, ਅੱਜ ਤੁਸੀਂ ਆਪ ਹੀ ਸੋਚ ਸਕਦੇ ਹੋ ਕਿਹੜੇ ਪੰਜ ਪਿਆਰੇ ਲੱਭੀਏ ਜਿਹ ਚੋਂ ਦਰਸ਼ਨ ਹੋ ਜਾਣ। ਜਿਹੜੇ ਪੰਜ ਪਿਆਰੇ ਰਾਮ ਰਹੀਮ ਨੂੰ ਮਾਫ ਕਰਦੇ ਨੇ ਇੱਕ ਨਿਗੁਰੇ ਬੰਦੇ ਦੇ ਕਹਿਣ ਤੇ, ਇੱਕ ਲਾਲਚ ਪਿੱਛੇ ਕਿ ਵੋਟਾਂ ਚਾਰ ਮਿਲ ਜਾਣਗੀਆਂ। ਜਿਹੜੇ ਨਿਗੁਰੇ ਉਹਨੂੰ ਕਦੀ ਮਾਫ ਕਰਦੇ ਨੇ, ਕਦੀ ਉਹਨੂੰ ਉਹਨੂੰ ਪੰਥ ਚੋਂ ਛੇਕਦੇ ਨੇ। ਜਿਹੜੇ ਪੰਜ ਪਿਆਰੇ ਨੇ ਅੱਜ ਤੱਕ ਸਾਡੇ ਲੀਡਰ ਨੂੰ ਇਹ ਨਹੀਂ ਪੁੱਛਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜ਼ਿੰਮੇਵਾਰ ਕੌਣ ਹੈ, ਸਰਕਾਰ ਤੇਰੀ। ਅੱਜ ਉਸੇ ਅਕਾਲ ਤਖਤ ਦਾ ਮਿਸਯੂਜ਼ ਹੋਣਾ ਫਿਰ ਸ਼ੁਰੂ ਹੋ ਗਿਆ। ਪਰ ਸਾਡੇ ਕੋਲ ਗੁਰੂ ਸਾਹਿਬ ਜੀ ਨੇ ਜਿਹੜੇ ਪੰਜ ਪਿਆਰੇ ਦਿੱਤੇ ਸੀ, ਉਹ ਦਿੱਤੇ ਸੀ ਜਿਹੜੇ ਤਲਵਾਰ ਦੀ ਧਾਰ ਤੇ ਪਰਖ ਕੇ ਤੁਹਾਨੂੰ ਬਖਸ਼ਿਸ਼ ਕੀਤੇ। ਉਹੋ ਜਿਹੇ ਪੰਜ ਪਿਆਰੇ ਸਾਡੇ ਕੋਲ ਹੋਣ, ਅਕਾਲ ਤਖਤ ਦੇ ਉੱਤੇ ਸੁਸ਼ੋਭਿਤ ਹੋਣ, ਸਾਡੀ ਕੌਮ ਨੂੰ ਕੋਈ ਤੱਤੀ ਵਾ ਨਹੀਂ ਲੱਗ ਸਕਦੀ। ਤੇ ਗੁਰੂ ਸਾਹਿਬ ਜੀ ਨੇ ਜਿਹੜੇ ਪੰਜ ਪਿਆਰੇ ਜਦੋਂ ਸਾਜੇ, ਉਦੋਂ ਸਮਕਾਲੀ ਕਵੀ ਨੇ ਕਿਹਾ ਕਿ ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ। ਪੰਜਾਂ ਪਿਆਰਿਆਂ ਨੂੰ ਉਦੋਂ ਹੀ ਗੁਰੂ ਖਾਲਸਾ ਕਹਿ ਕੇ ਬੁਲਾਇਆ ਗੁਰੂ ਸਾਹਿਬ ਨੇ। ਫਿਰ ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਮੇਰੇ ਹੋਏ, ਮੈਂ ਤੁਹਾਡਾ, ਤੁਹਾਡੇ ਤੋਂ ਬਿਨਾ ਮੇਰਾ ਗੁਰੂ ਕੋਈ ਨਹੀਂ, ਮੇਰੇ ਤੋਂ ਬਿਨਾ ਤੁਹਾਡਾ ਕੋਈ ਨਹੀਂ, ਕੋਈ ਗੁਰੂ ਨਹੀਂ ਹੋਊਗਾ। ਜਗ ਮੈਂ ਹੋ ਹੋ ਪਖੰਡ ਅਨੇਕਾ, ਜੋ ਮਮ ਸਿੱਖ ਨਾ ਮਾਨੇ ਏਕਾ। ਜਿਹੜਾ ਮੇਰਾ ਸਿੱਖ ਹੋਊਗਾ, ਕੋਈ ਟੂਣਾ ਕਰਕੇ ਦੀਵਾਰ ਨੂੰ ਨਚਾ ਦੇ ਤੇ ਉਹਨੂੰ ਵੀ ਨਹੀਂ ਮਾਨਤਾ ਦਊਗਾ। ਭਾਈ ਜੈਤਾ ਜੀ ਨੇ ਅੱਖੀਂ ਦੇਖੇ ਹਾਲ ਲਿਖੇ ਨੇ। ਉਹ ਕਹਿੰਦੇ ਨੇ, ਪਾਂਚ ਬੜੇ ਪ੍ਰਭ ਕੇ ਦਰ ਹੈ ਔਰ ਪਾਂਚ ਕਾ ਮਾਨ ਹੈ ਗੁਰ ਦਰਬਾਰੇ। ਪਾਂਚ ਕਕਾਰ ਦਿਏ ਗੁਰ ਨੇ, ਪੁਨ ਪਾਂਚ ਕਾ ਪਾਂਚ ਵਿਕਾਰ ਨਿਵਾਰੇ। ਭਾਈ ਜੈਤਾ ਜੀ ਨੇ ਲਿਖਿਆ ਕਿ ਗੁਰੂ ਸਾਹਿਬ ਜੀ ਨੇ ਪੰਜ ਵਿਕਾਰ ਮਾਰਨ ਲਈ, ਜਿਹੜੀ ਸਾਡੀ ਆਤਮਿਕ ਸਰਮਾਏ ਦੇ ਦੁਸ਼ਮਣ ਨੇ, ਉਹ ਪੰਜ ਵਿਕਾਰ ਮਾਰਨ ਲਈ ਪੰਜ ਬਾਣੀਆਂ, ਪੰਜ ਕਕਾਰ, ਪੰਜ ਹਥਿਆਰ ਬਖਸ਼ਿਸ਼ ਕੀਤੇ। ਉਹ ਪੰਜ ਪਿਆਰੇ ਸਨ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਦਰ ਤੇ ਵਡਿਆਈ ਮਿਲਦੀ ਸੀ। ਅੱਜ ਪੰਜ ਪਿਆਰੇ ਸਾਡੀ ਮਿੱਟੀ ਰੋਲਦੇ ਪਏ ਨੇ। ਇਹ ਸੰਪਰਦਾ, ਇਹ ਸੰਸਥਾ ਬਚਾਉਣ ਦੀ ਲੋੜ ਹੈ। ਜੇ ਪੰਥ ਤੇ ਗ੍ਰੰਥ ਦਾ ਸਿਧਾਂਤ ਤੇ ਮੀਰੀ ਤੇ ਪੀਰੀ ਦਾ ਕਨਸੈਪਟ ਬਚ ਗਿਆ ਤੇ ਸਾਡੀ ਕੌਮ ਨੂੰ ਤੱਤੀ ਵਾ ਨਹੀਂ ਲੱਗ ਸਕਦੀ। ਸਾਡੀ ਕੌਮ ਚੜ੍ਹਦੀ ਕਲਾ ਚ ਰਹੂਗੀ ਔਰ ਆਲ ਓਵਰ ਵਰਲਡ ਦੇ ਵਿੱਚ ਵਸਦਾ ਸਿੱਖ ਇੱਕ ਨਿਸ਼ਾਨ ਥੱਲੇ ਆਊਗਾ। ਸਾਡੇ ਕੋਲ ਏਡੀ ਵੱਡੀ ਤਾਕਤ ਹੋਊਗੀ। ਅੱਜ ਅਸੀਂ ਤਾਕਤ ਨੂੰ ਵੰਡ ਬੈਠੇ ਆ। ਅਸੀਂ ਸਿੱਖ ਹੋਣ ਤੋਂ ਇਲਾਵਾ ਅਸੀਂ ਅਕਾਲੀ ਵੀ ਆ, ਅਸੀਂ ਭਾਜਪਾਈ ਵੀ ਆ, ਅਸੀਂ ਬਸਪਾ ਚ ਵੀ ਆ, ਅਸੀਂ ਕਾਂਗਰਸ ਦੇ ਵਿੱਚ ਵੀ ਆ, ਅਸੀਂ ਆਮ ਆਦਮੀ ਪਾਰਟੀ 'ਚ ਵੀ ਆ। ਤੋ ਅਸੀਂ ਵੰਡੇ ਹੋਏ ਹਾਂ। ਇਹ ਜਿਹੜੀਆਂ ਸਾਡੀਆਂ ਵੰਡੀਆਂ ਨੇ, ਇਹ ਇਸ ਕਰਕੇ ਨੇ ਕਿਉਂਕਿ ਸਾਡੇ ਲੀਡਰਾਂ ਨੇ ਧਰਮ ਨੂੰ ਨਜਾਇਜ਼ ਇਸਤੇਮਾਲ ਕਰਕੇ ਆਪਣੇ ਪਰਿਵਾਰ ਲਈ ਵਰਤਿਆ, ਜਦ ਕਿ ਦਸਮ ਪਾਤਸ਼ਾਹ ਸੀ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਕੇ ਸਾਨੂੰ ਪੰਥ ਬਣਾਇਆ। ਤੇ ਇੱਕ ਅਰਦਾਸ ਕੀਤੀ, ਸੁਖੀ ਬਸੇ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਗੁਰੂ ਦਸਮ ਪਾਤਸ਼ਾਹ ਦਾ ਪਰਿਵਾਰ ਤੇ ਪੰਥ ਆ, ਪਰ ਅੱਜ ਸਾਡੇ ਲੀਡਰਾਂ ਦਾ ਪਰਿਵਾਰ ਜਿਹੜਾ ਉਹ ਵੱਖਰਾ ਹੀ ਦਿਸਦਾ ਤੇ ਸਾਡਾ ਪੰਥ ਰੁਲਦਾ ਵੱਖਰਾ ਦਿਸਦਾ।
Subscribe to One India channel and never miss an update.